ਜਿਹੜੇ ਕੰਪਨੀ ਦੇ ਖਾਣੇ ਕਰਕੇ ਪਹਿਲਾਂ ਬੱਚੇ ਬਿਮਾਰ ਹੋਏ, ਘਟੀਆ ਖਾਣੇ ਕਰਕੇ, ਉਸ ਕੰਪਨੀ ਨੂੰ ਫਿਰ ਪੰਜ ਜਿਹੜੇ ਆ ਮੈਰੀਟੋਰੀਅਸ ਸਕੂਲਾਂ ਦਾ ਮੈਸ ਦਾ ਠੇਕਾ ਦੇ ਦਿੱਤਾ ਗਿਆ।
ਬੁਲਾਓ ਹਰਜੋਤ ਬੈਂਸ ਨੂੰ ਹੁਣ ਇੱਥੇ, ਪੁੱਛੋ ਵੀ ਭਾਈ ਕਿੱਥੇ ਤੁਹਾਡੀ ਨਿਗਰਾਨੀ ਕਿੱਥੇ ਹੈ, ਕਿੱਥੇ ਹੈ ਤੁਹਾਡਾ ਸਿਸਟਮ, ਕਿੱਥੇ ਹੈ ਤੁਹਾਡੇ ਜਿਹੜੇ ਤੁਸੀਂ ਪਿਛਲੀ ਵਾਰ ਕਹਿੰਦੇ ਸੀ ਅਸੀਂ ਇਹਨਾਂ ਨੂੰ ਸ ਤਿੰਨ ਸੌ ਸੱਤ ਦਾ ਪਰਚਾ ਪਾਵਾਂਗੇ ਜੀ, ਅਸੀਂ ਕੰਪਨੀ ਸਸਪੈਂਡ ਕਰਤੀ ਹੈ, ਬਲੈਕ ਲਿਸਟ ਕਰਤੀ ਆ, ਕੰਪਨੀ ਬੈਠੀ ਅਗਲੇ ਆ ਬੈਠੇ ਆ ਸੈਟਿੰਗ ਕਰਕੇ ਤੁਹਾਡੇ ਦੁਬਾਰਾ ਠੇਕਾ ਲਈ। ਉਹੀ ਇਹ ਕਿੰਗਸ ਕਲਿਫ ਹੋਟਲ ਜਿਹੜੇ ਮੁਕਤਸਰ ਸਾਹਿਬ ਵਾਲੇ ਉਹੀ ਬੰਦੇ ਨੇ, ਸੇਮ ਬੰਦੇ ਆ। ਇਹਨਾਂ ਨੂੰ ਪੰਜ ਮੈਰੀਟੋਰੀਅਸ ਸਕੂਲਾਂ ਦਾ ਜਿਹੜਾ ਠੇਕਾ ਦੇਤਾ ਮੈਸ ਦਾ। ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੀਆਂ ਬੱਚੀਆਂ, ਨਿੱਕੀਆਂ ਨਿੱਕੀਆਂ ਬੱਚੀਆਂ, ਮਾਸੂਮ ਬੱਚੀਆਂ ਸਰਕਾਰੀ ਹਸਪਤਾਲ ਦੇ ਵਿੱਚ ਪਈਆਂ ਸੀਗੀਆਂ, ਪੁਆਇਜ਼ਨ ਹੋ ਗਿਆ ਸੀ, ਪੁਆਇਜ਼ਨਡ ਹੋ ਗਏ ਸੀ, ਫੂਡ ਬਿਲਕੁਲ ਇੰਨਾ ਗੰਦਾ ਸੀਗਾ, ਪਤਾ ਨਹੀਂ ਵਿੱਚ ਕੀ ਪਾਇਆ ਸੀ ਕੀ ਨਹੀਂ। ਹਰਜੋਤ ਬੈਂਸ ਜੀ ਸੰਗਰੂਰ ਆਏ, ਮਤਲਬ ਉੱਥੇ ਇਦਾਂ ਕਰ ਰਹੇ ਸੀ ਜਿਵੇਂ ਕੋਈ ਪਤਾ ਨਹੀਂ ਕਿੰਨੀ ਕੁ ਹਮਦਰਦੀ ਹੁੰਦੀ ਹੈ, ਕਿੰਨਾ ਕੁ ਸਾਨੂੰ ਬੱਚਿਆਂ ਨਾਲ ਲਗਾਵ ਹੈ। ਉਸੇ ਸਰਕਾਰ 'ਚ ਠੇਕਾ ਦੇ ਦਿੱਤਾ, ਸ਼ਰਮ ਨਹੀਂ ਮੰਨੀ, ਉਸੇ ਮੈਰੀਟੋਰੀਅਸ ਸਕੂਲ ਦਾ, ਇਹ ਨਹੀਂ ਕਿ ਕਿਤੇ ਹੋਰ ਤੁਸੀਂ ਠੇਕਾ ਦਿੱਤਾ। ਹੁਣ ਹਰਜੋਤ ਬੈਂਸ ਜੀ ਦੱਸਣ ਸਾਨੂੰ ਵੀ ਕਿੱਥੇ ਆ ਤੁਹਾਡੀ ਜਿਹੜੀ ਤੁਸੀਂ ਸੈਂਸਿਟੀਵਿਟੀ ਦਿਖਾਉਂਦੇ ਸੀ ਬੱਚਿਆਂ ਦੇ ਪ੍ਰਤੀ।
ਇਹਦਾ ਮਤਲਬ ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਬੱਚੇ ਆ, ਪੰਜ ਸਕੂਲਾਂ ਦੇ ਬੱਚੇ ਆ, ਉਹਨਾਂ ਦਾ ਤਾਂ ਫਿਰ ਭਵਿੱਖ ਜਾਂ ਜ਼ਿੰਦਗੀ ਹੁਣ ਦਾਅ ਤੇ ਹੀ ਲੱਗ ਗਈ ਇੱਕ ਹਿਸਾਬ ਨਾਲ।
ਜਿਹੜੇ ਇਹੋ ਜਿਹੇ ਕੰਮ ਹੁੰਦੇ ਆ ਨਾ ਜੀ, ਇਹ ਇਹ ਹੁੰਦੇ ਲਾਲਚ ਦੇ ਵਿੱਚੋਂ, ਇਹੋ ਜਿਹੇ ਕੰਮ ਨਿਕਲਦੇ ਹੈਗੇ ਰਿਸ਼ਵਤਾਂ ਦੇ ਵਿੱਚੋਂ, ਇਹੋ ਜਿਹੇ ਕੰਮ ਨਿਕਲਦੇ ਕਮਿਸ਼ਨਾਂ ਦੇ ਵਿੱਚੋਂ। ਹੁਣ ਹਰਜੋਤ ਬੈਂਸ ਦੱਸੇ ਵੀ ਇੱਥੇ ਉਹਨੇ ਕੀ ਰਿਸ਼ਵਤ ਲਈ ਹੈ, ਲਈ ਹੈ ਜਾਂ ਨਹੀਂ ਲਈ, ਕੀ ਇਹਨੇ ਕਮਿਸ਼ਨ ਲਿਆ, ਲਿਆ ਜਾਂ ਨਹੀਂ ਲਿਆ। ਕੀ ਪੈਸਾ ਯਾਰ ਇੰਨਾ ਮੁੱਖ ਹੋ ਗਿਆ, ਕੀ ਪੈਸਾ ਜਿਹੜਾ ਜਵਾਕਾਂ ਦੀ ਜਿਹੜੀ ਸਿਹਤ ਹੈ, ਜਵਾਕਾਂ ਦੀ ਜਿਹੜੀ ਉਹ ਰੋਟੀ ਖਾਂਦੇ ਆ, ਉਹ ਉਹਨਾਂ ਨਾਲੋਂ ਮੁੱਖ ਹੋ ਗਿਆ। ਉਹੀ ਬੰਦਾ ਫੇਰ ਮੂਹਰੇ ਆ ਗਿਆ। ਕੀ ਹੋਰ ਕੰਟਰੈਕਟਰ ਨਹੀਂ ਹੈਗੇ? ਕੀ ਕਿਸੇ ਨੇ ਅਪਲਾਈ ਨਹੀਂ ਕੀਤਾ ਹੋਰ? ਜਾਂ ਪੰਜਾਬ ਦੇ ਵਿੱਚ ਬੰਦੇ ਮੁੱਕ ਗਏ ਜਿਹੜੇ ਮੈਸਾਂ ਦੇ ਜਾਂ ਰੋਟੀ ਦੇ ਜਾਂ ਕੋਈ ਆਪਣੀ ਇਸ ਬਿਜ਼ਨਸ ਦੇ ਵਿੱਚ ਹੈ ਨਹੀਂ ਗੇ? ਕਿ ਭਗਵੰਤ ਮਾਨ ਜੀ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਉੱਤੋਂ ਆ ਕੇ ਕਿ ਸਾਡੇ ਸਕੂਲ ਇੱਦਾਂ ਨੇ ਇੱਦਾਂ ਨੇ, ਜਾਂ ਅਸੀਂ ਬਹੁਤ ਤਕੜਾ ਕੰਮ ਕਰ ਦਿੱਤਾ, ਹਾਲਾਂਕਿ ਕੀਤਾ ਤੇ ਕੱਖ ਨਹੀਂ, ਡੱਕਾ ਨਹੀਂ ਤੋੜਿਆ ਇਹਨਾਂ ਨੇ। ਉਹ ਵੀ ਦੱਸਣ ਆ ਕੇ ਵੀ ਕਿੱਥੇ ਆ ਤੁਹਾਡਾ ਸਾਰਾ ਸਿਸਟਮ ਇਹ ਹੁਣ, ਕਿਵੇਂ ਇਹ ਦੁਬਾਰਾ ਉਹੀ ਕੰਟਰੈਕਟ ਉਹੀ ਬੰਦਿਆਂ ਨੂੰ ਮਿਲ ਗਿਆ ਜਿ ਜਿਨ੍ਹਾਂ ਨੇ ਜ਼ਹਿਰੀਲਾ ਖਾਣਾ ਖਵਾਇਆ ਸੀ ਤੇ ਸਾਰੇ ਪੰਜਾਬ ਦੀ ਭਾਅ ਦੀ ਬਣ ਗਈ ਸੀ। ਸਭ ਪਤਾ ਲੱਗਦਾ ਕਿ ਜਾਂ ਤਾਂ ਉੱਤੋਂ ਫੋਨ ਆਇਆ, ਉੱਪਰ ਸੈਟਿੰਗ ਹੋਈ ਹੈ, ਜਾਂ ਇਹਨਾਂ ਨਾਲ ਸੈਟਿੰਗ ਹੋਈ ਹੈ। ਇਹ ਹੁਣ ਪੁੱਛੋ ਇਹਨਾਂ ਨੂੰ, ਤੁਹਾਡੇ ਉੱਪਰ ਤੁਹਾਡਾ ਮੰਤਰੀ ਹੈ, ਥੱਲੇ ਇਹ ਪ੍ਰੋਜੈਕਟ ਡਾਇਰੈਕਟਰ ਹੈ, ਬੁਲਾਓ ਵਿਜੀਲੈਂਸ ਨੂੰ ਇੱਥੇ ਵੀ ਕਿਹਦੀ ਸੈਟਿੰਗ ਹੋਈ ਹੈ ਭਾਈ ਇਹ ਦੁਬਾਰਾ। ਇਹਦੇ ਵਿੱਚ ਅਮਨਦੀਪ ਕੌਰ ਹੈ ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇਗੇ ਮੈਰੀਟੋਰੀਅਸ ਸਕੂਲ ਦੇ, ਉਹ ਇੱਕ ਪਾਰਟੀ ਨੇਗੇ, ਫਸਟ ਪਾਰਟੀ ਨੇ। ਸੈਕਿੰਡ ਪਾਰਟੀ ਹੈਗੇ ਆਹ ਵੋਰੇ, ਆਹ ਸ਼ਿਵਿੰਦਰ ਵੋਰਾ ਕਿੰਗਸ ਕਲਿਫ ਵਾਲਾ। ਇਹ ਦੋਨੇ ਪਾਰਟੀ, ਉਹ ਫਸਟ ਪਾਰਟੀ ਹੈਗਾ ਅਮਨਦੀਪ ਕੌਰ, ਇਹ ਸੈਕਿੰਡ ਪਾਰਟੀ, ਇਹਨਾਂ ਦੋਨਾਂ ਦੇ ਵਿਚਾਲੇ ਇਹ ਕੰਟਰੈਕਟ ਹੋਇਆ ਹੈਗਾ। ਇਹ ਕੰਟਰੈਕਟ ਹੋਇਆ ਹੈਗਾ ਇੱਕ ਸੌ ਤੇਈ ਰੁਪਏ ਸੋਲਾਂ ਪੈਸੇ ਪਰ ਬੱਚੇ ਦਾ। ਜਿਹੜੇ ਬੰਦੇ ਦੇ ਨਾਲ ਕੰਟਰੈਕਟ ਕੀਤਾ ਉਹ ਕਿਵੇਂ ਕਹਿ ਦੂ ਮੇਰੇ ਨਾਲ ਧਿਆਨ ਚ ਨਹੀਂ ਗਿਆ? ਇਹਦਾ ਮਤਲਬ ਤੁਸੀਂ ਵੀ ਮੂਰਖ ਬਣਾਈ ਜਾਂਦੇ ਸਾਨੂੰ। ਇਹ ਪ੍ਰੋਜੈਕਟ ਡਾਇਰੈਕਟਰ ਦੀ ਜਿਹੜੀ ਹੈਗੀ ਹੈ, ਮੈਂ ਕਹਿੰਦਾ ਇਹਦੇ ਉੱਤੇ ਪਰਚਾ ਪਾ ਕੇ ਇਹਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ ਵੀ ਤੁਹਾਡਾ ਕੀ ਇਹਦੇ 'ਚ ਨਿੱਜੀ ਮੁਫਾਦ ਹੈ, ਜਾਂ ਤੁਹਾਨੂੰ ਉੱਤੋਂ ਹਰਜੋਤ ਬੈਂਸ ਦਾ ਫੋਨ ਆਇਆ ਸੀਗਾ।
ਲਗਭਗ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੈਰੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਖਾਣੇ ਦਾ ਮੁੱਦਾ ਗਰਮਾਇਆ ਸੀ, ਜਦੋਂ ਸੰਗਰੂਰ ਇਲਾਕੇ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਖਾਣਾ ਖਾਣ ਦੇ ਨਾਲ ਬੱਚੇ ਬਿਮਾਰ ਹੋ ਗਏ। ਜਿਹੜੀ ਕੰਪਨੀ ਕੋਲ ਮੈਸ ਦਾ ਠੇਕਾ ਸੀ, ਖਾਣੇ ਦਾ ਠੇਕਾ ਸੀ, ਉਸ ਕੰਪਨੀ ਤੇ ਕਾਰਵਾਈ ਕੀਤੀ। ਸਿੱਖਿਆ ਮੰਤਰੀ ਹਰਜੋਤ ਬੈਂਸ ਆਉਂਦੇ ਆ, ਉੱਥੇ ਆ ਕੇ ਬੜਾ ਭਾਵੁਕ ਹੁੰਦੇ ਆ, ਬੜੇ ਗੱਲਾਂ ਮਾਰਦੇ ਆ ਬੱਚਿਆਂ ਦੇ ਨਾਲ, ਤੁਹਾਡੇ ਟੀਚਰਾਂ ਤੇ ਕਾਰਵਾਈ ਕਰ ਦਿਆਂਗੇ, ਉਹਨਾਂ ਤੇ ਕਾਰਵਾਈ ਕਰ ਦਿਆਂਗੇ, ਉਹ ਕਾਰਵਾਈ ਕਰ ਦਿਆਂਗੇ। ਕਾਰਵਾਈ ਕਾਗਜ਼ੀ ਪੱਤਰੀ ਹੁੰਦੀ ਵੀ ਹੈ, ਪਰ ਕਾਗਜ਼ੀ ਜਿਹੜੀ ਕਾਰਵਾਈ ਹੈ ਉਹ ਹੁਣ ਜਾ ਕੇ ਸਾਹਮਣੇ ਆਉਂਦੀ ਹੈ ਕਿ ਜਿਹੜੀ ਕੰਪਨੀ ਦੇ ਕਰਕੇ, ਜਿਹੜੇ ਕੰਪਨੀ ਦੇ ਖਾਣੇ ਕਰਕੇ ਪਹਿਲਾਂ ਬੱਚੇ ਬਿਮਾਰ ਹੋਏ, ਘਟੀਆ ਖਾਣੇ ਕਰਕੇ, ਉਸ ਕੰਪਨੀ ਨੂੰ ਫਿਰ ਪੰਜ ਜਿਹੜੇ ਆ ਮੈਰੀਟੋਰੀਅਸ ਸਕੂਲਾਂ ਦਾ ਮੈਸ ਦਾ ਠੇਕਾ ਦੇ ਦਿੱਤਾ ਗਿਆ। ਮਤਲਬ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜਿਨ੍ਹਾਂ ਤੇ ਪਹਿਲਾਂ ਹੀ ਦੋਸ਼ ਹੋਣ, ਜਿਹੜੇ ਪਹਿਲਾਂ ਹੀ ਬੱਚਿਆਂ ਦੀ ਜਾਨ ਨਾਲ ਖੇਡ ਚੁੱਕੇ ਹੋਣ, ਉਹਨਾਂ ਨੂੰ ਫਿਰ ਠੇਕਾ। ਕੀ ਪੰਜਾਬ ਸਰਕਾਰ ਬੱਚਿਆਂ ਦੀ ਸਿਹਤ ਨੂੰ ਲੈ ਕੇ ਸੰਜੀਦਾ ਨਹੀਂ ਹੈ? ਕੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿ ਜਿਹੜੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਆ ਉਹਨਾਂ ਦੀ ਜਾਨ ਦੀ, ਉਹਨਾਂ ਦੇ ਮਤਲਬ ਭਵਿੱਖ ਦੀ ਕੋਈ ਪਰਵਾਹ ਨਹੀਂ ਹੈ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਆਰਟੀ ਐਕਟਿਵਿਸਟ ਮਾਨ ਗੋਇਲ ਨੇ। ਗੋਇਲ ਸਾਹਿਬ, ਸਵਾਗਤ ਹੈ ਜੀ।
Thank you ਜੀ, thank you.
Goyal ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਇਹ ਠੇਕਾ, ਮਤਲਬ ਉਸੇ ਕੰਪਨੀ ਨੂੰ ਜਿਹੜੀ ਕੰਪਨੀ ਕਰਕੇ ਆਪਾਂ ਵੈਸੇ ਵੀ ਬਾਜ਼ਾਰ 'ਚੋਂ ਜਿਹੜੀ ਦੁਕਾਨ ਤੋਂ ਆਪਾਂ ਇੱਕ ਵਾਰ ਸਮਾਨ ਕੋਈ ਆਪਣੀ ਖਰਾਬ ਨਿਕਲ ਜੇ ਖਾਣ ਪੀਣ ਵਾਲਾ, ਆਪਾਂ ਦੁਬਾਰਾ ਉਹ ਦੁਕਾਨ 'ਤੇ ਨਹੀਂ ਜਾਂਦੇ। ਹਾਲਾਂਕਿ ਸਮਾਨ ਵੀ ਖਰਾਬ ਨਾ ਨਿਕਲੇ, ਆਪਾਂ ਕੋਈ ਚੀਜ਼ ਵੀ ਬੈਠੀ ਦੇਖ ਲਈਏ, ਉਹਦੀ ਦੁਕਾਨ ਦੀ ਹਾਲਤ ਵੀ ਦੇਖ ਲਈਏ। ਜਿਹੜੀ ਕੰਪਨੀ ਦੇ ਖਾਣੇ ਕਰਕੇ ਬੱਚੇ ਬਿਮਾਰ ਹੋ ਗਏ, ਬੱਚਿਆਂ ਦੀ ਜਾਨ ਤੱਕ ਜਾ ਸਕਦੀ ਸੀ, ਇਹ ਹਾਲਾਤ ਪੈਦਾ ਹੋ ਗਏ ਸੀ, ਉਸੇ ਨੇ ਦੁਬਾਰਾ ਠੇਕਾ ਜੀ।
ਦੇਖੋ, ਜਿਹੜੇ ਇਹੋ ਜਿਹੇ ਕੰਮ ਹੁੰਦੇ ਆ ਨਾ ਜੀ, ਇਹ ਇਹ ਹੁੰਦੇ ਲਾਲਚ ਦੇ ਵਿੱਚੋਂ। ਇਹੋ ਜਿਹੇ ਕੰਮ ਨਿਕਲਦੇ ਹੈਗੇ ਰਿਸ਼ਵਤਾਂ ਦੇ ਵਿੱਚੋਂ, ਇਹੋ ਜਿਹੇ ਕੰਮ ਨਿਕਲਦੇ ਕਮਿਸ਼ਨਾਂ ਦੇ ਵਿੱਚੋਂ। ਹੁਣ ਹਰਜੋਤ ਬੈਂਸ ਦੱਸੇ ਵੀ ਇੱਥੇ ਉਹਨੇ ਕੀ ਰਿਸ਼ਵਤ ਲਈ ਹੈ, ਲਈ ਹੈ ਜਾਂ ਨਹੀਂ ਲਈ, ਕੀ ਇਹਨੇ ਕਮਿਸ਼ਨ ਲਿਆ, ਲਿਆ ਜਾਂ ਨਹੀਂ ਲਿਆ। ਪਿਛਲੀ ਵਾਰੀ ਹਰਜੋਤ ਬੈਂਸ, ਮੇਰੇ ਯਾਦ ਹੈ, ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੀਆਂ ਬੱਚੀਆਂ, ਨਿੱਕੀਆਂ ਨਿੱਕੀਆਂ ਬੱਚੀਆਂ, ਮਾਸੂਮ ਬੱਚੀਆਂ ਸਰਕਾਰੀ ਹਸਪਤਾਲ ਦੇ ਵਿੱਚ ਪਈਆਂ ਸੀਗੀਆਂ। ਇੱਕ ਇੱਕ ਬੈੱਡ ਤੇ ਦੋ ਦੋ ਪਈਆਂ ਸੀ, ਕਿਉਂਕਿ ਸੁਵਿਧਾ ਆਪਣੇ ਪਤਾ ਹੀ ਨਹੀਂ ਕਿੰਨੀਆਂ, ਇਕੱਠਾ ਸੌ ਬੱਚਾ ਬਿਮਾਰ ਹੋ ਗਿਆ ਸੀਗਾ ਔਰ ਬਿਲਕੁਲ ਪੁਆਇਜ਼ਨ ਹੋ ਗਿਆ ਸੀ, ਪੁਆਇਜ਼ਨਡ ਹੋ ਗਏ ਸੀ। ਫੂਡ ਬਿਲਕੁਲ ਇੰਨਾ ਗੰਦਾ ਸੀਗਾ, ਪਤਾ ਨਹੀਂ ਵਿੱਚ ਕੀ ਪਾਇਆ ਸੀ ਕੀ ਨਹੀਂ। ਹਰਜੋਤ, ਪੂਰੇ ਪੰਜਾਬ ਦੇ ਵਿੱਚ ਰੌਲਾ ਪਿਆ ਸੀਗਾ, ਸਾਰੇ ਪੰਜਾਬ ਦੇ ਵਿੱਚ ਹਫੜਾ ਦਫੜੀ ਮੱਚ ਗਈ ਵੀ ਯਾਰ ਕਿਵੇਂ ਇਹ ਇੱਦਾਂ ਹੋ ਗਿਆ ਕਿ ਇੱਕ ਸਕੂਲ ਦੇ ਵਿੱਚ ਜ਼ਹਿਰੀਲਾ ਖਾਣਾ ਆ ਗਿਆ। ਹਰਜੋਤ ਬੈਂਸ ਜੀ ਸੰਗਰੂਰ ਆਏ, ਮਤਲਬ ਉੱਥੇ ਇੱਦਾਂ ਕਰ ਰਹੇ ਸੀ ਜਿਵੇਂ ਕੋਈ ਪਤਾ ਨਹੀਂ ਕਿੰਨੀ ਕੁ ਹਮਦਰਦੀ ਹੁੰਦੀ ਹੈ, ਕਿੰਨਾ ਕੁ ਸਾਨੂੰ ਬੱਚਿਆਂ ਨਾਲ ਲਗਾਵ ਹੈ, ਮਿੱਠੀਆਂ ਮਿੱਠੀਆਂ ਗੱਲਾਂ। ਅਸੀਂ ਜੀ ਜਿਹੜਾ ਕੰਟਰੈਕਟਰ ਹੈ ਉਹਦੇ ਉੱਤੇ ਪਰਚਾ ਦਰਜ ਕਰਾਂਗੇ, ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਂਗੇ ਕਹਿੰਦੇ। ਫਿਰ ਕਹਿੰਦੇ ਜੀ ਜਿਹੜਾ ਕੰਟਰੈਕਟਰ ਦੀ ਕੰਪਨੀ ਹੈ ਬਲੈਕ ਲਿਸਟ ਕਰਾਂਗੇ, ਇਹਨੂੰ ਸਸਪੈਂਡ ਕਰਤਾ ਸੀ ਕੰਟਰੈਕਟ। ਹੁਣ ਡੇਢ ਦੋ ਸਾਲ ਬਾਅਦ ਕੀ ਹੋ ਗਿਆ? ਉਹੀ ਇਹ ਸ਼ਵਿੰਦਰ ਵੋਹਰਾ ਹੈਗਾ ਅਤੇ ਇਹਦਾ ਭਰਾ ਹੈਗਾ ਜਿਹੜਾ ਕੰਟਰੈਕਟਰ ਸੀਗਾ, ਉਹੀ ਇਹ ਕਿੰਗਸ ਕਲਿਫ ਹੋਟਲ ਜਿਹੜੇ ਮੁਕਤਸਰ ਸਾਹਿਬ ਵਾਲੇ, ਉਹੀ ਬੰਦੇ ਨੇ, ਸੇਮ ਬੰਦੇ ਆ। ਇਹਨਾਂ ਨੂੰ ਪੰਜ ਮੈਰੀਟੋਰੀਅਸ ਸਕੂਲਾਂ ਦਾ ਜਿਹੜਾ ਠੇਕਾ ਦੇਤਾ ਮੈਸ ਦਾ। ਔਰ ਬੜੀ ਸ਼ਰਮਨਾਕ ਗੱਲ ਹੈ ਵੀ ਜਿਹੜੇ ਬੰਦੇ ਨਾਲ ਹਜੇ ਤੁਹਾਡੀ ਸਰਕਾਰ ਦੇ ਵਿੱਚ ਹੀ, ਜਾਂ ਤਾਂ ਇਹ ਹੋਇਆ ਹੋਵੇ ਨਾ ਕਿ ਬਹੁਤ ਸਾਰੇ ਦਹਾਕੇ ਟੱਪ ਗਏ ਹੁਣ, ਦਸ ਬਾਰਾਂ ਸਾਲ ਹੋ ਗਏ ਹੁਣ, ਇੱਕ ਦਹਾਕਾ ਹੋ ਗਿਆ ਜੀ, ਸਾਨੂੰ ਯਾਦ ਨਹੀਂ ਰਿਹਾ ਵੀ ਕਿਹੜੇ ਬੰਦੇ ਸੀਗੇ, ਜਾਂ ਮੂਹਰੇ ਕੋਈ ਬੰਦੇ ਹੋਰ ਆ ਗਏ ਹੁਣ, ਉਹੀ ਸੇਮ ਕਿੰਗਸ ਕਲਿਫ ਹੋਟਲ ਵਾਲੇ ਬੰਦੇ ਆ ਮੁਕਤਸਰ ਵਾਲੇ ਵੋਹਰੇ, ਅਤੇ ਉਹਨਾਂ ਦੀਆਂ ਕੰਪਨੀਆਂ ਨੇਗੀਆਂ ਇਹ। ਔਰ ਦੂਜੀ ਵੱਡੀ ਗੱਲ ਇਹ ਦੇਖੋ ਕਿ ਉਸੇ ਸਰਕਾਰ 'ਚ ਠੇਕਾ ਦੇ ਦਿੱਤਾ, ਸ਼ਰਮ ਨਹੀਂ ਮੰਨੀ, ਉਸੇ ਮੈਰੀਟੋਰੀਅਸ ਸਕੂਲ ਦਾ। ਇਹ ਨਹੀਂ ਕਿ ਕਿਤੇ ਹੋਰ ਤੁਸੀਂ ਠੇਕਾ ਦਿੱਤਾ। ਹੁਣ ਹਰਜੋਤ ਬੈਂਸ ਜੀ ਦੱਸਣ ਸਾਨੂੰ ਵੀ ਕਿੱਥੇ ਆ ਤੁਹਾਡੀ ਜਿਹੜੀ ਤੁਸੀਂ ਸੈਂਸਿਟੀਵਿਟੀ ਦਿਖਾਉਂਦੇ ਸੀ ਬੱਚਿਆਂ ਦੇ ਪ੍ਰਤੀ, ਯਾਰ ਕਿੰਨੇ ਕੁ ਤੁਸੀਂ ਸੁਹਿਰਦ ਹੋ? ਕੀ ਪੈਸਾ ਯਾਰ ਇੰਨਾ ਮੁੱਖ ਹੋ ਗਿਆ? ਕੀ ਪੈਸਾ ਜਿਹੜਾ ਜਵਾਕਾਂ ਦੀ ਜਿਹੜੀ ਸਿਹਤ ਹੈ, ਜਵਾਕਾਂ ਦੀ ਜਿਹੜੀ ਉਹ ਰੋਟੀ ਖਾਂਦੇ ਆ, ਉਹ ਉਹਨਾਂ ਨਾਲੋਂ ਮੁੱਖ ਹੋ ਗਿਆ? ਕਿਉਂਕਿ ਇੱਕ ਵਾਰੀ ਬੰਦੇ ਨੂੰ ਜਦੋਂ ਆਪਾਂ ਕਹਿੰਦੇ ਨਾ ਵੀ ਗੰਦ 'ਤੇ ਬਹਿਣ ਦੀ ਆਦਤ ਪੈ ਜੇ, ਉਹ ਜਾਂਦੀ ਨਹੀਂ ਹੁੰਦੀ। ਜਿਹੜੇ ਬੰਦੇ ਨੂੰ ਇੱਕ ਵਾਰ ਮਿਲਾਵਟ ਕਰਨ ਦੀ ਆਦਤ ਪੈ ਜੇ, ਉਹ 'ਚੋਂ ਮਿਲਾਵਟ ਕਰਕੇ ਖਾਣਾ ਬਣਾ ਕੇ ਉਹ 'ਚੋਂ ਜਿਹੜਾ ਕੀ ਕਹਿੰਦੇ ਹੁੰਦੇ ਫਾਇਦਾ ਖਾਣ ਦੀ ਆਦਤ ਪੈ ਜੇ, ਉਹ ਜਾਂਦੀ ਨਹੀਂ ਹੁੰਦੀ। ਉਹ ਤੁਸੀਂ ਉਹਨੂੰ ਫੇਰ ਕੰਟਰੈਕਟ ਦੇ ਦਿੱਤਾ, ਫਿਰ ਤੁਸੀਂ ਕੌਣ ਰੋਜ਼ ਨਿਗਰਾਨੀ ਰੱਖੂਗਾ ਉਹਦੀ? ਠੇਕੇਦਾਰ ਤੁਸੀਂ ਚੰਗਾ ਚੁਣੋ ਯਾਰ। ਗੱਲ ਉਹੀ ਹੈ ਨਾ ਵੀ ਲੋਕ ਕਹਿੰਦੇ ਆ ਵੀ ਕਮਿਸ਼ਨ ਚੱਲਦੇ ਆ ਚ ਮੋਟੇ ਮੋਟੇ ਪੈਸੇ ਚੱਲਦੇ ਬੈਕਡੋਰ 'ਤੇ, ਫਿਰ ਤਾਂ ਲੋਕਾਂ ਦੀ ਗੱਲ ਸਹੀ ਹੋ ਗਈ। ਉਹੀ ਬੰਦਾ ਫੇਰ ਮੂਹਰੇ ਆ ਗਿਆ। ਕੀ ਹੋਰ ਕੰਟਰੈਕਟਰ ਨਹੀਂ ਹੈਗੇ? ਕੀ ਕਿਸੇ ਨੇ ਅਪਲਾਈ ਨਹੀਂ ਕੀਤਾ ਹੋਰ? ਜਾਂ ਪੰਜਾਬ ਦੇ ਵਿੱਚ ਬੰਦੇ ਮੁੱਕ ਗਏ ਜਿਹੜੇ ਮੈਸਾਂ ਦੇ ਜਾਂ ਰੋਟੀ ਦੇ ਜਾਂ ਕੋਈ ਆਪਣੀ ਇਸ ਬਿਜ਼ਨਸ ਦੇ ਵਿੱਚ ਹੈ ਨਹੀਂ ਗੇ? ਔਰ ਮੈਂ ਅੱਜ ਅਖਬਾਰ ਪੜ੍ਹਦਾ ਪਿਆ ਸੀ, ਉਹਦੇ 'ਚ ਜਿਹੜੇ ਡਾਇਰੈਕਟਰ ਨੇਗੇ, ਅਮਨਦੀਪ ਕੌਰ ਹੈ ਡਾਇਰੈਕਟਰ, ਇਹ ਹੈਗੇ ਮੈਰੀਟੋਰੀਅਸ ਸਕੂਲ ਦੇ ਡਾਇਰੈਕਟਰ ਨੇਗੇ, ਪ੍ਰਮੋਸ਼ਨ ਆਫ ਕੁਆਲਿਟੀ ਵਗੈਰਾ ਸਾਰਾ ਕੁਝ ਇਹ ਦੇਖਦੇ ਆ। ਇਹ ਕਹਿ ਰਹੇ ਸੀ ਮੇਰੇ ਤਾਂ ਮਸਲਾ ਧਿਆਨ 'ਚ ਹੀ ਨਹੀਂ ਜੀ। ਕਿਸੇ ਪੱਤਰਕਾਰ ਨੇ ਪੁੱਛ ਲਿਆ ਹੋਣਾ ਵੀ ਯਾਰ ਤੁਸੀਂ ਇਹ ਦੁਬਾਰਾ ਫੇਰ ਵੋਹਰਿਆਂ ਨੂੰ ਦੇ ਦਿੱਤਾ, ਜਿਨ੍ਹਾਂ ਦਾ ਪਿੱਛੇ ਰੌਲਾ ਪਿਆ ਸੀ, ਫੂਡ ਜ਼ਹਿਰੀਲਾ ਖਾਣਾ ਖਵਾਇਆ ਸੀਗਾ। ਇਹ ਕਹਿੰਦੇ ਮੇਰੇ ਤਾਂ ਧਿਆਨ 'ਚ ਹੀ ਨਹੀਂ। ਮਤਲਬ ਜਿਹੜੇ ਇਹੋ ਜਿਹੇ ਬੰਦੇ ਇਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਆ। ਆਹ ਕੰਟਰੈਕਟ ਲੈ ਕਿਸੇ ਕੋਲੇ ਹੋਣਾ ਨਹੀਂ, ਆਹ ਕੰਟਰੈਕਟ ਦੀ ਕਾਪੀ ਹੈ। ਇਹਦੇ ਵਿੱਚ ਅਮਨਦੀਪ ਕੌਰ ਹੈ ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇਗੇ ਮੈਰੀਟੋਰੀਅਸ ਸਕੂਲ ਦੇ, ਉਹ ਇੱਕ ਪਾਰਟੀ ਨੇਗੇ, ਫਸਟ ਪਾਰਟੀ ਨੇ, ਸੈਕਿੰਡ ਪਾਰਟੀ ਹੈਗੇ ਆਹ ਵੋਹਰੇ, ਆਹ ਸ਼ਿਵਿੰਦਰ ਵੋਹਰਾ ਕਿੰਗਸ ਕਲਿਫ ਵਾਲਾ। ਇਹ ਦੋਨੇ ਪਾਰਟੀ, ਉਹ ਫਸਟ ਪਾਰਟੀ ਹੈਗਾ ਅਮਨਦੀਪ ਕੌਰ, ਇਹ ਸੈਕਿੰਡ ਪਾਰਟੀ, ਇਹਨਾਂ ਦੋਨਾਂ ਦੇ ਵਿਚਾਲੇ ਇਹ ਕੰਟਰੈਕਟ ਹੋਇਆ ਹੈਗਾ, ਐਗਰੀਮੈਂਟ ਹੋਇਆ ਕਿ ਜਿਹੜਾ ਫਸਟ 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 ਜਿਹੜੀ ਪਾਰਟੀ ਆ ਉਹ ਉੱਥੇ ਮਤਲਬ ਉਹਨੇ ਭਾਂਡੇ ਪ੍ਰੋਵਾਈਡ, ਜੋ ਵੀ ਸਮਾਨ ਹੁੰਦਾ ਉੱਥੇ ਬੱਚਿਆਂ ਦਾ, ਜਾਂ ਜੋ ਵੀ ਉੱਥੇ ਕੰਧਾਂ 'ਤੇ ਰੰਗ ਕਰਾ ਕੇ ਰੱਖਣਾ ਜੋ ਵੀ ਹੁੰਦਾ ਹੈ ਨਾ, ਵਰਦੀਆਂ ਦੇਣੀਆਂ ਨੇ ਸਟਾਫ ਨੂੰ। ਸੈਕਿੰਡ ਪਾਰਟੀ ਜਿਹੜੀ ਹੈਗੀ ਹੈ ਉਹ ਇਹ ਜਿਨ੍ਹਾਂ ਨੂੰ ਕੰਟਰੈਕਟ ਮਿਲਿਆ ਹੈਗਾ ਵੋਹਰਿਆਂ ਨੂੰ, ਇਹਨਾਂ ਨੇ ਫੂਡ ਪ੍ਰੋਵਾਈਡ ਕਰਾਉਣਾ ਹੈਗਾ। ਇਹ ਕੰਟਰੈਕਟ ਹੋਇਆ ਹੈਗਾ ਇੱਕ ਸੌ ਤੇਈ ਰੁਪਏ ਸੋਲਾਂ ਪੈਸੇ ਪਰ ਬੱਚੇ ਦਾ। ਜਿਹੜੇ ਬੰਦੇ ਦੇ ਨਾਲ ਕੰਟਰੈਕਟ ਕੀਤਾ ਉਹ ਕਿਵੇਂ ਕਹਿ ਦੂ ਮੇਰੇ ਨਾਲ ਧਿਆਨ 'ਚ ਨਹੀਂ ਗਿਆ? ਇਹਦਾ ਮਤਲਬ ਤੁਸੀਂ ਵੀ ਮੂਰਖ ਬਣਾਈ ਜਾਂਦੇ ਹੋ ਸਾਨੂੰ। ਇਹ ਪ੍ਰੋਜੈਕਟ ਡਾਇਰੈਕਟਰ ਦੀ ਜਿਹੜੀ ਹੈਗੀ ਹੈ, ਮੈਂ ਕਹਿੰਦਾ ਇਹਦੇ ਉੱਤੇ ਪਰਚਾ ਪਾ ਕੇ ਇਹਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ ਵੀ ਤੁਹਾਡਾ ਕੀ ਇਹਦੇ 'ਚ ਨਿੱਜੀ ਮੁਫਾਦ ਹੈ, ਜਾਂ ਤੁਹਾਨੂੰ ਉੱਤੋਂ ਹਰਜੋਤ ਬੈਂਸ ਦਾ ਫੋਨ ਆਇਆ ਸੀਗਾ। ਕਲੀਅਰ ਦੱਸੋ ਯਾਰ ਸਾਨੂੰ। ਤੁਸੀਂ ਸਾਰੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਤੁਸੀਂ ਖਤਰੇ 'ਚ ਪਾ ਦਿੱਤਾ। ਔਰ ਮੈਂ ਇਹ ਵੀ ਸਮਝਦਾ ਕਿ ਭਗਵੰਤ ਮਾਨ ਜੀ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਉੱਤੋਂ ਆ ਕੇ ਕਿ ਸਾਡੇ ਸਕੂਲ ਇੱਦਾਂ ਨੇ ਇੱਦਾਂ ਨੇ, ਜਾਂ ਅਸੀਂ ਬਹੁਤ ਤਕੜਾ ਕੰਮ ਕਰ ਦਿੱਤਾ, ਹਾਲਾਂਕਿ ਕੀਤਾ ਤੇ ਕੱਖ ਨਹੀਂ, ਡੱਕਾ ਨਹੀਂ ਤੋੜਿਆ ਇਹਨਾਂ ਨੇ। ਉਹ ਵੀ ਦੱਸਣ ਆ ਕੇ ਵੀ ਕਿੱਥੇ ਆ ਤੁਹਾਡਾ ਸਾਰਾ ਸਿਸਟਮ ਇਹ ਹੁਣ, ਕਿਵੇਂ ਇਹ ਦੁਬਾਰਾ ਉਹੀ ਕੰਟਰੈਕਟ ਉਹੀ ਬੰਦਿਆਂ ਨੂੰ ਮਿਲ ਗਿਆ ਜਿ ਜਿਨ੍ਹਾਂ ਨੇ ਜ਼ਹਿਰੀਲਾ ਖਾਣਾ ਖਵਾਇਆ ਸੀ ਅਤੇ ਸਾਰੇ ਪੰਜਾਬ ਦੀ ਭਾਅ ਦੀ ਬਣ ਗਈ ਸੀ।
ਇਹ ਦੱਸਣਾ ਚਾਹੀਦਾ। ਔਰ ਇੱਥੋਂ ਇਹ ਚੀਜ਼ਾਂ ਸਾਫ਼ ਹੁੰਦੀਆਂ ਨੇ ਕਿ ਆਮ ਆਦਮੀ ਪਾਰਟੀ ਜਿਹੜਾ ਬੱਚਿਆਂ ਦੇ ਪ੍ਰਤੀ, ਸਕੂਲਾਂ ਦੇ ਪ੍ਰਤੀ ਕਿੰਨੀ ਕੁ ਸੁਹਿਰਦ ਹੈ।
ਅੱਛਾ, ਇੱਕ ਗੱਲ, ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ, ਮਤਲਬ ਇਹਦਾ ਮਤਲਬ ਜਿਵੇਂ ਇੱਕ ਸਕੂਲ ਦੇ ਵਿੱਚ ਜੋ ਭਾਵਨਾ ਭਾਣਾ ਵਾਪਰ ਗਿਆ, ਜੇਕਰ ਇਹ ਬੰਦੇ, ਜਿਵੇਂ ਤੁਸੀਂ ਕਿਹਾ ਮਿਲਾਵਟ ਕਰਨ ਦੀ ਆਦਤ ਨਹੀਂ ਆਉਂਦੀ, ਇਹਦਾ ਮਤਲਬ ਮੈਰੀਟੋਰੀਅਸ ਸਕੂਲਾਂ ਦੇ ਜਿਹੜੇ ਬੱਚੇ ਆ, ਪੰਜ ਸਕੂਲਾਂ ਦੇ ਬੱਚੇ ਆ, ਉਹਨਾਂ ਦਾ ਤਾਂ ਫਿਰ ਭਵਿੱਖ ਜਾਂ ਜ਼ਿੰਦਗੀ ਹੁਣ ਦਾਅ 'ਤੇ ਹੀ ਲੱਗ ਗਈ ਇੱਕ ਹਿਸਾਬ ਨਾਲ।
ਨਹੀਂ, ਦਾਅ 'ਤੇ ਹੀ ਹੈ ਯਾਰ। ਜਿਹੜਾ ਬੰਦਾ ਇੱਕ ਵਾਰੀ, ਜਿਹੜੇ ਬੰਦੇ ਨੂੰ ਆਪਾਂ ਕਹਿ ਲਈਏ ਨਕਲੀ ਪਨੀਰ ਪਨੀਰ ਖਵਾਉਣ ਦੀ ਆਦਤ ਪੈ ਜੇ, ਸਹੀ ਜਿਹੜਾ ਪਨੀਰ ਹੁੰਦਾ ਉਹਦੀ ਥਾਂ 'ਤੇ ਜਿਹਨੂੰ ਆਪਾਂ ਨਕਲੀ ਪਨੀਰ ਨਹੀਂ ਆਉਂਦਾ ਜਿਹੜਾ ਰਿਫਾਇੰਡ ਦਾ ਬਣਦਾ, ਉਹ ਖਵਾਉਣ ਦੀ ਆਦਤ ਪੈ ਜੇ, ਨਕਲੀ ਮਸਾਲੇ ਵਰਤਣ ਦੀ ਆਦਤ ਪੈ ਜੇ, ਗੰਦਾ ਗੰਦੇ ਟਮਾਟਰਾਂ ਦੀ ਪਨੀਰੀ ਬਣਾ ਆਪਾਂ ਜਿਹੜੀ ਪਿਊਰੀ ਬਣਾਉਣ ਦੀ ਆਦਤ ਪੈ ਜੇ, ਉਹ ਬੰਦਾ ਸਹੀ ਫਰੈਸ਼ ਚੀਜ਼ਾਂ ਖਵਾ ਹੀ ਨਹੀਂ ਸਕਦਾ, ਕਿਉਂਕਿ ਉਹਨੇ ਪੜਤਾ ਲਾਉਣਾ ਵੀ ਜਿਹੜਾ ਇੱਕ ਸੌ ਤੇਈ ਰੁਪਈਏ ਪਰ ਡਾਈਟ ਦੇ ਮਗਰ ਮੈਨੂੰ ਪੰਜਾਹ ਰੁਪਈਏ ਕਿਵੇਂ ਬਚਣਗੇ ਜਾਂ ਸੱਠ ਰੁਪਈਏ ਜਾਂ ਸੱਤਰ ਰੁਪਈਏ ਕਿਵੇਂ ਬਚਣਗੇ।
ਹੂੰ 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 ਹੂੰ
ਉਹ ਸੌ ਰੁਪਏ ਦਾ ਖਾਣਾ ਖਵਾ ਹੀ ਨਹੀਂ ਸਕਦਾ ਇੱਕ ਸੌ ਤੇਈਆਂ 'ਚੋਂ।
ਹੂੰ
ਉਹ ਤੁਸੀਂ ਜਿਹੜੇ ਬੰਦੇ ਨੂੰ ਆਦਤ ਪਈ ਹੈ ਉਹਨੂੰ ਦੁਬਾਰਾ ਮਤਲਬ ਕਿ ਠੇਕਾ ਲਈ ਯਾਰ, ਐਡਾ ਵੱਡਾ ਸਾਰੇ ਐਡਾ ਪੰਜਾਬ ਹੈਗਾ, ਬੰਦੇ ਮੈਂ ਕਹਿੰਦਾ ਵੀ ਲੰਗਰ ਨੂੰ ਰਾਹ ਨਹੀਂ ਹੈਗਾ, ਕਿੰਨੇ ਲੋਕਾਂ ਦਾ ਵਿਹਲੇ ਬੈਠੇ ਹੈਗੇ, ਤੁਹਾਨੂੰ ਇਹੀ ਦੁਬਾਰਾ ਬੰਦੇ ਉਹੀ ਜਿਹੜੀ ਧਨਾੜ ਪਾਰਟੀ ਹੈ ਇੱਕ ਜਿਹਨੇ ਗੰਦ ਪਾਇਆ ਸੀ ਪਹਿਲਾਂ, ਉਹੀ ਤੁਹਾਨੂੰ ਫੇਰ ਮਿਲੀ ਲੱਭੀ।
ਹੂੰ ਹੂੰ
ਹੋਰ ਲੱਭ ਲਓ ਯਾਰ ਬੰਦੇ, ਕਿੰਨੇ ਹੀ ਬੰਦੇ ਲਾਈਨ 'ਚ ਹੋਣਗੇ, ਕਿੰਨੇ ਹੀ ਬੰਦੇ ਕੋਸ਼ਿਸ਼ ਕਰਦੇ ਹੋਣਗੇ ਵੀ ਮੈਂ ਇੱਕ ਸੌ ਤੇਈਆਂ 'ਚੋਂ ਸੌ ਇੱਕ ਸੌ ਵੀਹ ਰੁਪਏ ਲਾ ਕੇ, ਸੌ ਇੱਕ ਸੌ ਦਸ ਰੁਪਏ ਲਾ ਕੇ, ਕੋਈ ਦਸ ਪੰਦਰਾਂ ਰੁਪਏ ਨੋਰਮਲ ਰੇਟ ਕਮਾ ਕੇ ਇੱਕ ਗੁਜ਼ਾਰਾ ਕਰਾਂ ਆਪਦਾ।
ਹੂੰ
ਤੁਹਾਨੂੰ ਉਹੀ ਦੁਬਾਰਾ ਫਿਰ ਉਹੀ ਬੰਦੇ ਕੋਲ ਲੱਭੇ ਜਿਹੜੇ ਬੰਦੇ ਜਿਨ੍ਹਾਂ ਬੰਦਿਆਂ ਨੇ ਗਲਤ ਖਾਣਾ ਖਵਾਇਆ ਸੀ। ਇਹ ਇਹ ਸਭ ਸੈਟਿੰਗਾਂ ਹੁੰਦੀਆਂ, ਆਪਾਂ ਨੂੰ ਵੀ ਪਤਾ। ਲੋਕ ਇਹੀ ਤਾਂ ਕਹਿੰਦੇ ਆ ਵੀ ਯਾਰ ਕੰਟਰੈਕਟ ਪਹਿਲਾਂ ਕੋਈ ਆਉਂਦਾ ਨਹੀਂ ਗਾ ਅਤੇ ਠੇਕੇ ਠੇਕੇਦਾਰ ਪਹਿਲਾਂ ਹੀ ਸੈਟਿੰਗਾਂ ਕਰ ਜਾਂਦੇ ਨੇਗੇ।
ਹੂੰ
ਉਸ ਤੋਂ ਬਾਅਦ ਇਹੋ ਜਿਹੇ ਅਮਨਦੀਪ ਕੌਰ ਜਿਹੜੀ ਕਹਿ ਰਹੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਜੀ ਕੀ ਹੋਇਆ, ਇਹੋ ਜਿਹੇ ਇਹੋ ਜਿਹੇ ਬੰਦਿਆਂ ਨੂੰ ਤਾਂ ਪੁੱਛਣਾ ਚਾਹੀਦਾ ਵੀ ਤੁਸੀਂ ਆਪ ਸਾਈਨ ਕੀਤੇ ਆ। ਅਮਨਦੀਪ ਕੌਰ ਦੇ ਸਾਈਨ ਨੇ, ਤੁਹਾਨੂੰ ਮੈਂ ਦਿਖਾਉਣਾ।
ਹੂੰ ਬਹੁਤ ਸਾਈਨ ਲੱਗੇ ਹੋਏ ਨੇ।
ਆਹ ਡਾਇ ਆਹ ਡਾਇਰੈਕਟਰ ਥੱਲੇ ਸਾਈਨ ਆ, ਅਮਨਦੀਪ ਕੌਰ ਦੇ ਸਾਈਨ ਨੇ, ਉੱਪਰ ਲਿਖਿਆ ਹੋਇਆ ਇੱਥੇ ਆਹ ਆਹ ਦੇਖੋ, project director Amandeep Kaur
ਹੂੰ ਤੇ ਇਹ ਸਾਫ਼ ਮੁੱਕਰ ਗਏ ਹੈ।
refer to as a first party.
ਹੂੰ
ਮਤਲਬ ਇਹ ਸਾਫ ਮੁੱਕਰ ਕੇ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੇਰੇ ਤਾਂ ਧਿਆਨ 'ਚ ਹੀ ਨਹੀਂ। ਹੁਣ ਇਹ ਇਹ 'ਚ ਸਭ ਪਤਾ ਲੱਗਦਾ ਕਿ ਜਾਂ ਤਾਂ ਉੱਤੋਂ ਫੋਨ ਆਇਆ, ਉੱਪਰ ਸੈਟਿੰਗ ਹੋਈ ਹੈ, ਜਾਂ ਇਹਨਾਂ ਨਾਲ ਸੈਟਿੰਗ ਹੋਈ ਹੈ। ਇਹ ਹੁਣ ਪੁੱਛੋ ਇਹਨਾਂ ਨੂੰ, ਤੁਹਾਡੇ ਉੱਪਰ ਤੁਹਾਡਾ ਮੰਤਰੀ ਹੈ, ਥੱਲੇ ਇਹ ਪ੍ਰੋਜੈਕਟ ਡਾਇਰੈਕਟਰ, ਬੁਲਾਓ ਵਿਜੀਲੈਂਸ ਨੂੰ ਇੱਥੇ ਵੀ ਕਿਹਦੀ ਸੈਟਿੰਗ ਹੋਈ ਹੈ ਭਾਈ ਇਹ ਦੁਬਾਰਾ। ਗੱਲ ਤਾਂ ਇੱਥੇ ਵਿਜੀਲੈਂਸ ਲਾਉਣ ਵਾਲੀ ਹੈ। ਤੁਸੀਂ ਐਵੇਂ ਵਿਜੀਲੈਂਸ ਨੂੰ ਕਦੇ ਕਿਸੇ ਦੇ, ਕਦੇ ਪੁਲਿਸ ਨੂੰ, ਇੱਥੇ ਇੱਧਰ ਕਦੇ ਤੁਹਾਡੇ ਕੀ ਕਰਦੇ ਆ ਲੋਕ, ਹੈ ਨਾ। ਹਰਜੋਤ ਬੈਂਸ ਜੀ ਨੂੰ ਵੀ ਪੁੱਛਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਆ, ਬੁਲਾਓ ਹਰਜੋਤ ਬੈਂਸ ਨੂੰ ਹੁਣ ਇੱਥੇ, ਪੁੱਛੋ ਵੀ ਭਾਈ ਕਿੱਥੇ ਤੁਹਾਡੀ ਨਿਗਰਾਨੀ ਕਿੱਥੇ ਆ, ਕਿੱਥੇ ਆ ਤੁਹਾਡਾ ਸਿਸਟਮ, ਕਿੱਥੇ ਆ ਤੁਹਾਡੇ ਜਿਹੜੇ ਤੁਸੀਂ ਪਿਛਲੀ ਵਾਰ ਕਹਿੰਦੇ ਸੀ ਅਸੀਂ ਇਹਨਾਂ ਨੂੰ ਸ ਤਿੰਨ ਸੌ ਸੱਤ ਦਾ ਪਰਚਾ ਪਾਵਾਂਗੇ ਜੀ, ਅਸੀਂ ਕੰਪਨੀ ਸਸਪੈਂਡ ਕਰਤੀ ਹੈ, ਬਲੈਕ ਲਿਸਟ ਕਰਤੀ ਆ, ਕੰਪਨੀ ਬੈਠੀ ਅਗਲੇ ਆ ਬੈਠੇ ਆ ਸੈਟਿੰਗ ਕਰਕੇ ਤੁਹਾਡੇ ਦੁਬਾਰਾ ਠੇਕਾ ਲਈ। ਅਤੇ ਉੱਤੋਂ ਐਕਸਕਿਊਜ਼ ਇਹ ਦੇ ਰਹੇ ਆ ਕਿ ਜੀ ਇਹ ਤਾਂ ਜਿਹੜੇ ਬੰਦਿਆਂ ਨੇ ਘੱਟ ਉਹ ਲਾਤੀ, ਬਿਡ ਲਾਤੀ, ਅਸੀਂ ਉਹਨਾਂ ਨੂੰ ਠੇਕਾ ਦੇ ਦਿੱਤਾ। ਯਾਰ ਸ਼ਰਮ ਕਰੋ ਤੁਸੀਂ। ਘੱਟ ਤਾਂ ਕੋਈ ਫਿਰ ਉਹੀ ਗੱਲ ਵੀ ਜੇ ਤੁਹਾਡਾ ਇੱਕ ਸੌ ਤੇਈ ਰੁਪਏ ਦਾ ਜਾਂ ਕਿੰਨਾ ਵੀ ਪ ਉਹ ਹੈਗਾ ਪ੍ਰੋਜੈਕਟ ਹੈਗਾ, ਕੋਈ ਉੱਥੇ ਵੀਹ ਰੁਪਏ ਲਾ ਦੂਗਾ ਅਤੇ ਗੰਦ ਖਵਾਈ ਜਾਊਗਾ, ਤੁਸੀਂ ਖਵਾਈ ਜਾਓਗੇ।
ਪਰ ਉਹ ਤੁਸੀਂ ਇਹ ਤਾਂ ਦੇਖੋ ਵੀ ਘੱਟ ਕਿਉਂ ਲਾ ਰਿਹਾ ਤੇ ਕਿਹੜਾ ਬੰਦਾ ਲਾ ਰਿਹਾ। ਪਹਿਲਾਂ ਕਿਉਂ ਤੁਸੀਂ ਬਲੈਕ ਲਿਸਟ ਸੱਚੀ ਕੀਤਾ ਸੀਗਾ, ਕੀ ਉਹ ਕੰਪਨੀ ਬਦਲ ਕੇ ਦੁਬਾਰਾ ਆਇਆ, ਕਿਸੇ ਹੋਰ ਕੰਪਨੀ ਦੇ ਥਰੂ ਆਇਆ? ਇਹ ਦੇਖਣਾ ਤੇ ਪੈਣਾ ਹੀ ਹੈ ਨਾ, ਇੰਨੀ ਕੁ ਤਾਂ ਹਿਊਮਨ ਇੰਟੈਲੀਜੈਂਸ ਵੀ ਹੁੰਦੀ ਆ।
ਬਿਲਕੁਲ।
ਔਰ ਇਹ ਸਮਝਦੇ ਲੋਕਾਂ ਨੂੰ ਮੂਰਖ ਵੀ ਅਸੀਂ ਕੁਝ ਵੀ ਕਰੀਏ ਪਤਾ ਤਾਂ ਲੱਗਣਾ ਹੀ ਨਹੀਂ। ਹਾਂਜੀ, Thank you ਜੀ, thank you.
ਬਹੁਤ ਬਹੁਤ ਧੰਨਵਾਦ ਜੀ। ਤਾਂ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਹੁਣ ਧਿਆਨ ਨਾਲ ਖਾਣਾ ਖਾਣ, ਕਿਉਂਕਿ ਉਸੇ ਹੀ ਕੰਪਨੀ ਕੋਲੇ ਮੁੜ ਤੋਂ ਠੇਕਾ ਚਲਿਆ ਗਿਆ ਜਿੱਥੇ ਜਿਹੜੀ ਕੰਪਨੀ ਦੀ ਵਜ੍ਹਾ ਨਾਲ ਸੰਗਰੂਰ ਦੇ ਵਿੱਚ ਬੱਚੇ ਬਿਮਾਰ ਹੋਏ ਸੀ। ਹਰਜੋਤ ਬੈਂਸ ਜਿਹੜੇ ਉੱਥੇ ਆ ਕੇ ਇੱਕ ਹਿਸਾਬ ਨਾਲ ਕਹਿ ਲਈਏ ਕਿ ਮਗਰਮੱਛ ਦੇ ਹੰਝੂ ਸੁੱਟਦੇ ਸੀ, ਉਹਨਾਂ ਦੀ ਸਰਕਾਰ ਨੇ, ਉਹਨਾਂ ਦੇ ਮਹਿਕਮੇ ਨੇ ਮੁੜ ਤੋਂ ਹੀ ਉਸੇ ਕੰਪਨੀ ਨੂੰ ਠੇਕਾ ਦੇ ਦਿੱਤਾ ਜਿਹੜੀ ਉਦੋਂ ਬੱਚਿਆਂ ਦੀ ਜਾਨ ਨਾਲ ਖੇਡੀ ਸੀ। ਤਾਂ ਉਹ ਸਵਾਲ ਇੱਥੇ ਖੜਾ ਹੁੰਦਾ, ਜਿਸ ਤਰੀਕੇ ਨਾਲ ਮਾਨਕ ਗੋਇਲ ਨੇ ਉਠਾਇਆ ਹੈ ਕਿ ਕੀ ਇਹ ਸਭ ਕੁਝ ਚੱਲ ਰਿਹਾ, ਤੇ ਜਿਵੇਂ ਇਹ ਕਹਿ ਰਹੇ ਆ ਕਿ ਅਸੀਂ ਸਸਤਾ ਕਰਕੇ ਵੀ ਸਭ ਤੋਂ ਘੱਟ ਬੈੱਡ ਇਹਨਾਂ ਨੇ ਲਗਾਈ ਹੈ, ਇਹਦਾ ਮਤਲਬ ਕਿ ਕੀ ਜਿਹੜਾ ਤੁਸੀਂ ਜ਼ਹਿਰ ਵੰਡਣ ਵਾਲਿਆਂ ਨੂੰ ਠੇਕਾ ਦੇ ਦਿਓਗੇ, ਉਹਨਾਂ ਨੂੰ ਠੇਕਾ ਦੇ ਦਿਓਗੇ ਜਿਨ੍ਹਾਂ ਨੇ ਸੌ ਦੇ ਕਰੀਬ ਬੱਚਿਆਂ ਦੀ ਜਾਨ ਨਾਲ ਖੇਡ ਗਏ ਸੀ, ਜਿਹੜੇ ਉਹ ਤਾਂ ਰੱਬ ਦੀ ਕਹਿ ਲਈਏ, ਕੁਦਰਤ ਦੀ ਕਹਿ ਲਈਏ, ਜੇ ਬਚ ਗਏ ਹੈ ਤਾਂ ਫਿਰ ਕੀ ਸਰਕਾਰ ਉਹਨਾਂ ਦੀ ਮੁੜ ਜਾਨ ਲੈਣਾ ਚਾਹੁੰਦੀ ਹੈ? ਇਹ ਸਾਰੇ ਸਵਾਲ ਨੇ। ਜਿਹੜਾ ਇਹ ਠੇਕਾ ਦਿੱਤਾ ਇਹਦੇ ਤੇ ਮੁੜ ਉਂਗਲੀਆਂ ਖੜੀਆਂ ਜਿਹੜੀਆਂ ਹੋ ਗਈਆਂ ਸ਼ੁਰੂ। ਮਾਨਕ ਗੋਇਲ ਨੇ ਵੀ ਸਵਾਲ ਉਠਾਏ ਨੇ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਨੂੰ ਵਾਪਸ ਲਵੇਗੀ ਤੇ ਜਿਹੜੀ ਬਣਦੀ ਕੰਪਨੀ ਹੈ ਕਿਸੇ ਹੋਰ, ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ 'ਚ ਕੋਈ ਥੋੜੇ ਲੋਕ ਥੋੜੀ ਹੈ, ਕਿਸੇ ਹੋਰ ਨੂੰ ਇਸ ਚੀਜ਼ ਦਾ ਠੇਕਾ ਦੇਵੇਗੀ।